ਚਰਖਾ ਟੰਗਿਆ ਛੱਤ ਦੇ ਉੱਤੇ ਕਰਦਾ ਆ ਹੂੰ ਹੂੰ ਨੀ ਨਾ ਤੇਰੀ ਮਾਂ ਕੱਤਦੀ ਨਾ ਕੱਤਦੀ ਤੂੰ। ਹਾਂਜੀ, ਆ ਬੱਚੇ ਜਿੰਨੇ ਯੂਨੀਫਾਰਮ ਪਾਈ ਆ ਜਾਓ ਜੀ, ਸਟੇਜ ਤੇ ਆ ਜਾਓ ਭਾਜੀ। ਆ ਸਕਰੀਨ ਆਨ ਕਰ ਦੋ ਤੁਸੀਂ ਪਿੱਛੇ।
ਉਹ ਚਰਖਾ ਟੰਗਿਆ ਛੱਤ ਦੇ ਉੱਤੇ, ਚਰਖਾ ਟੰਗਿਆ ਛੱਤ ਦੇ ਉੱਤੇ ਕਰਦਾ ਹੂੰ। ਉਹ ਚਰਖਾ ਟੰਗਿਆ ਛੱਤ ਦੇ ਉੱਤੇ ਕਰਦਾ ਏ ਹੂੰ, ਨੀ ਨਾ ਤੇਰੀ ਮਾਂ ਕੱਤਦੀ, ਨਾ ਕੱਤਦੀ ਏ ਤੂੰ, ਨੀ ਨਾ ਤੇਰੀ ਮਾਂ ਕੱਤਦੀ, ਨਾ ਕੱਤਦੀ ਏ ਤੂੰ, ਨੀ ਨਾ ਤੇਰੀ ਮਾਂ ਕੱਤਦੀ ਓ।
ਉਹ ਕੱਟਿਆ ਕਰੂੰ, ਕੱਟਿਆ ਕਰੂੰ ਮੈਂ ਤੇਰਾ ਰੂਹ ਤੇ ਸਾਰੀ ਰਾਤ ਕੱਟਿਆ ਕਰੂੰ। ਸੁਨੇਸ਼ਾ ਜੀ ਆ ਜਾਓ ਭਾਜੀ। ਕਰੂੰ ਕੱਟਿਆ ਕਰੂੰ ਮੈਂ ਤੇਰਾ ਰੂਹ ਤੇ ਸਾਰੀ ਰਾਤ ਕੱਟਿਆ ਕਰੂੰ।
ਉਹ ਸਿਰ ਤੇ ਸੰਗੀ ਫੁੱਲ ਸਜਾ ਕੇ ਤੀਆਂ ਜਾਵੇ ਨਾ, ਤੀਆਂ ਜਾਵੇ ਨਾ,
ਹਾਂਜੀ
ਜਾਵੇ ਨਾ।
ਭਾਈ ਸਾਹਿਬ।
ਸੌਣ ਮਹੀਨੇ ਪਿੱਪਲਾਂ ਉੱਤੇ ਪੀਂਘਾਂ ਪਾਵੇ ਨਾ, ਪੀਂਘਾਂ ਪਾਵੇ ਨਾ, ਪੀਂਘਾਂ ਪਾਵੇ ਨਾ। ਉਹ ਸਿਰ ਤੇ ਸੰਗੀ ਫੁੱਲ ਸਜਾ ਕੇ ਤੀਆਂ ਜਾਵੇ ਨਾ, ਉਹ ਸੌਣ ਮਹੀਨੇ ਪਿੱਪਲਾਂ ਉੱਤੇ ਪੀਂਘਾਂ ਪਾਵੇ ਨਾ। ਹੁਣ ਕਿਹੜੀ ਗੱਲ ਸੀ ਸੱਭਿਆਚਾਰ ਤੋਂ ਮੋੜ ਲਿਆ ਅੱਜ ਮੂੰਹ, ਨੀ ਨਾ ਤੇਰੀ ਮਾਂ ਕੱਤਦੀ, ਨਾ ਕੱਤਦੀ ਏ ਤੂੰ, ਨੀ ਨਾ ਤੇਰੀ ਮਾਂ ਕੱਤਦੀ, ਨਾ ਕੱਤਦੀ ਏ ਤੂੰ, ਨੀ ਨਾ ਤੇਰੀ ਮਾਂ ਕੱਤਦੀ ਓ।
ਮੇਰੇ ਚਰਖੇ ਦੀ, ਮੇਰੇ ਚਰਖੇ ਦੀ, ਮੇਰੇ ਚਰਖੇ ਦੀ ਟੁੱਟ ਗਈ ਮਾਲ ਵੇ ਕੱਤਾ ਹੈ ਕਰਾ। ਚਰਖੇ ਦੀ ਟੁੱਟ ਗਈ ਮਾਲ ਵੇ ਚੰਨ ਕੱਤਾ ਹੈ ਕਰਾ। ਆਹਾ, ਤੂੰ ਇਹ ਉੱਥੇ ਘਰ ਜਾ ਕੇ ਕਿ ਮੈਂ ਨੱਚਿਆ ਨਹੀਂ।
ਦਾਲ ਬਣਾਉਣੀ ਦੱਸ ਕਿਉਂ ਭੁੱਲ ਗਈ ਏ, ਦੱਸ ਕਿਉਂ ਭੁੱਲ ਗਈ ਏ, ਦੱਸ ਕਿਉਂ ਭੁੱਲ ਗਈ ਏ।
ਉਹ ਛੱਡ
ਕੇ ਸਾਗ ਮੱਕੀ ਦੀ ਰੋਟੀ ਪੀਜੇ ਤੇ ਰੁੱਲ ਗਈ ਏ,
ਪੀਜੇ ਤੇ ਡੁੱਲ ਗਈ ਏ, ਪੀਜੇ ਤੇ ਡੁੱਲ ਗਈ ਏ।
ਉਹ ਤੇਰੇ ਤੇ ਇੱਕ ਦਾਲ ਬਣਾਉਣੀ ਦੱਸ ਕਿਉਂ ਭੁੱਲ ਗਈ ਏ,
ਉਹ ਛੱਡ
ਕੇ ਸਾਗ ਮੱਕੀ ਦੀ ਰੋਟੀ ਪੀਜੇ ਤੇ ਰੁੱਲ ਗਈ ਏ।
ਤੜਕੇ ਉੱਠ ਕੇ ਦੁੱਧ ਨਾਲ
ਕੇ ਭੁੱਲੀ ਮਧਾਣੀ ਨੂੰ, ਨੀ ਨਾ ਤੇਰੀ ਮਾਂ ਕੱਤਦੀ, ਨਾ ਕੱਤਦੀ ਏ ਤੂੰ, ਨੀ ਨਾ ਤੇਰੀ ਮਾਂ ਕੱਤਦੀ, ਨਾ ਕੱਤਦੀ ਏ ਤੂੰ, ਨੀ ਨਾ ਤੇਰੀ ਮਾਂ ਕੱਤਦੀ।
ਉਹ ਸੂਹੇ ਦੇ ਚੀਰੇ ਵਾਲਿਆ ਮੈਂ ਕਹਿੰਨੀ ਆ, ਕਰ ਛੱਡ ਮੈਂ ਛਾਵੇਂ ਬੈਨੀ, ਛੱਤਰੀ ਨੂੰ ਛਾਵੇਂ ਛਾਵੇਂ ਬੈਨੀ ਆ।
ਉਹ ਤੇਰਾ ਦੀ ਬੋਲੀ ਨੂੰ ਅਸੀਂ ਤਾਂ ਕਹਿੰਦੇ ਮੰਦੀ ਨਾ, ਕਹਿੰਦੇ ਮੰਦੀ ਨਾ, ਕਹਿੰਦੇ ਮੰਦੀ ਨਾ।
ਓਏ ਮਾਂ ਬੋਲੀ ਨੂੰ ਭੁੱਲ ਜਾਣਾ, ਇਹ ਵੀ ਗੱਲ ਚੰਗੀ ਨਾ।
ਓਏ ਦੀ ਬੋਲੀ ਨੂੰ ਅਸੀਂ ਤਾਂ ਕਹਿੰਦੇ ਮੰਦੀ ਨਾ, ਪਰ ਮਾਂ ਬੋਲੀ ਨੂੰ ਭੁੱਲ ਜਾਣਾ, ਇਹ ਵੀ ਗੱਲ ਚੰਗੀ ਨਾ।
ਓਏ ਉਹ ਫਰੀਦਕੋਟੀਆ ਸਿੱਧੂ
ਆਖੇ ਮੰਨ ਲੈ ਇਸ ਗੱਲ ਨੂੰ, ਨੀ ਨਾ ਤੇਰੀ ਮਾਂ ਕੱਤਦੀ ਨਾ ਕੱਤਦੀ ਏ ਤੂੰ, ਨੀ ਨਾ ਤੇਰੀ ਮਾਂ ਕੱਤਦੀ ਨਾ ਕੱਤਦੀ ਏ ਤੂੰ, ਨੀ ਨਾ ਤੇਰੀ ਮਾਂ ਕੱਤਦੀ।
ਬਹੁਤ ਬਹੁਤ ਮਿਹਰਬਾਨੀ ਜੀ। ਤੇ ਮੇਰੀ ਰੂਹ ਪਰਦੇਸਣ ਹੋਈ, ਹੋਏ ਉਹਨਾਂ ਦੇ ਸਾਹਮਣੇ ਕੋਠੀ ਸਾਹਿਬ, ਤੇ ਕੁਝ ਬੋਲ ਨਾ ਸਕੀ, ਪਰ ਜਿੰਦ ਹੁਬਕੀ ਹੁਬਕੀ ਰੋ। ਹੋ ਨਿੰਮੀ ਨਿੰਮੀ ਤਾਰਿਆਂ ਦੀ ਲੋ ਪਰਦੇਸੀ ਆਵੇ, ਨਿੰਮੀ ਨਿੰਮੀ ਤਾਰਿਆਂ ਦੀ ਲੋ, ਨਿੰਮੀ ਨਿੰਮੀ ਤਾਰਿਆਂ ਦੀ ਲੋ ਪਰਦੇਸੀ ਆਵੇ, ਨਿੰਮੀ ਨਿੰਮੀ ਤਾਰਿਆਂ ਦੀ ਲੋ। ਹੋ ਤੇਰੇ ਉੱਤੇ ਮਰਦੀਆਂ, ਦੁੱਖ ਤੇਰਾ ਜਰਦੀਆਂ, ਕਿੰਨਾ ਤੈਨੂੰ ਕਰਦੀਆਂ ਮਾਏ। ਨਿੰਮੀ ਨਿੰਮੀ ਤਾਰਿਆਂ ਦੀ ਲੋ ਪਰਦੇਸੀ ਆਵੇ, ਨਿੰਮੀ ਨਿੰਮੀ ਤਾਰਿਆਂ ਦੀ ਲੋ। ਹੋ ਇੱਕ ਗੱਲ ਆਖਾਂ ਮੈਨੂੰ ਮਿਲੇ ਕਿਤੇ ਰੱਬ ਜੇ, ਵੀ ਮੇਰੀ ਵੀ ਉਮਰ ਸਾਰੀ ਤੈਨੂੰ ਹੀ ਵੇ ਲੱਗ ਜੇ। ਹੋ ਇੱਕ ਗੱਲ ਆਖਾਂ ਮੈਨੂੰ ਮਿਲੇ ਕਿਤੇ ਰੱਬ ਜੇ, ਮੇਰੀ ਵੀ ਉਮਰ ਸਾਰੀ ਤੈਨੂੰ ਹੀ ਵੇ ਲੱਗ ਜੇ। ਹੋ ਮੇਰੇ ਕੋਲੋਂ ਦੂਰ ਜਾ ਕੇ ਮੇਰੇ ਦਿਲ ਜਾਨੀ ਆਵੇ, ਕਿਸੇ ਦਾ ਨਾ ਜਾਵੀਂ ਕਿਤੇ ਹੋਏ। ਨਿੰਮੀ ਨਿੰਮੀ ਤਾਰਿਆਂ ਦੀ ਲੋ ਪਰਦੇਸੀ ਆਵੇ, ਨਿੰਮੀ ਨਿੰਮੀ ਤਾਰਿਆਂ ਦੀ ਲੋ। ਹੋ ਲਾਵਾਂ ਝਾਲਰ ਪੱਖੀਆਂ ਨੂੰ, ਹੋ ਤੁਰ ਪਰਦੇਸ ਗਿਓ, ਵੇ ਰੋਣਾ ਦੇ ਗਿਓ ਅੱਖੀਆਂ ਨੂੰ। ਵੇ ਦੋ ਫੁੱਲ ਕੇ ਭੁੱਲ ਗਏ ਨੇ, ਹੋ ਬਹੁਤਿਆਂ ਪਿਆਰਾਂ ਵੇ ਸਾਡੇ ਚੇਤੇ ਹੀ ਭੁੱਲ ਗਏ ਨੇ। ਨਿੰਮੀ ਨਿੰਮੀ ਤਾਰਿਆਂ ਦੀ ਲੋ ਪਰਦੇਸੀਆ ਵੇ, ਨਿੰਮੀ ਨਿੰਮੀ ਤਾਰਿਆਂ ਦੀ ਲੋ। ਚੰਗਾ ਲੱਗਾ ਤੇ ਪੱਕਦੇ ਨੇ ਸਾਉਣ ਦਾ ਮਹੀਨਾ ਹਾਂਜੀ, ਕਿ ਸਾਨੂੰ ਕੀ ਪਤਾ ਆ ਕਿ ਖੀਰ ਪੂੜੇ ਪੱਕਦੇ ਨੇ, ਸਾਨੂੰ ਬਸ ਪਤਾ ਆ ਕਿ ਪੀਜ਼ਾ ਕਿੰਜ ਖਾਈਦਾ। ਇਹ ਨਹੀਂ ਉਹ ਪਤਾ ਕਿ ਚੋਈ ਦੀ ਲਵੇਰੀ ਕਿਵੇਂ ਤੇ ਕਿੱਦਾਂ ਦਾ ਸਵਾਦ ਹੁੰਦਾ ਸੱਜਰੀ ਮਲਾਈ ਦਾ। ਉਹ ਗਿੱਧਿਆਂ ਦੇ ਵਿੱਚ ਕਿਵੇਂ ਮੁਟਿਆਰ ਧੂੜਾਂ ਪੱਟਦੀ ਆ ਤੇ ਅੱਸੂ ਦੇ ਮਹੀਨੇ ਕਿਵੇਂ ਫੁੱਲ ਖਿੜੇ ਕਾਈ ਦਾ। ਓਏ ਜੱਫੀ ਵਿੱਚ ਲੈ ਲੈ ਗੁਰਬਾਜ ਜਾਂਦੇ ਸਮਿਆਂ ਨੂੰ ਓਏ, ਓਏ ਆਪਣਾ ਨੀ ਵਿਰਸਾ ਓਏ ਹੱਥਾਂ ਚੋਂ ਗਵਾਈ ਦਾ, ਓਏ ਆਪਣਾ ਨੀ ਵਿਰਸਾ ਓਏ ਹੱਥਾਂ ਚੋਂ ਗਵਾਈ ਦਾ। ਪੁੱਤਰ ਬਦਲ ਜਾਂਦੇ ਨੇ ਪਰ ਲੋਕੋ ਮਾਵਾਂ ਉਹੀ ਹੁੰਦੀਆਂ ਨੇ। ਮਾਵਾਂ ਦੀ ਗੱਲ ਕਿ ਜਿਸ ਘਰ ਹੋਣ ਮਾਪੇ, ਲੋੜ ਨਹੀਂ ਪੈਂਦੀ ਜਿੰਦਿਆਂ ਦੀ।